ਤੇ ਮੈਨੂੰ ਕੁਛ ਕਈ ਵਾਰ ਫੋਨ ਆ ਗਏ, ਵਿੱਚ ਤਾਂ ਬੀਬੀਆਂ ਦੇ, ਵਿੱਚ ਭਾਈਆਂ ਦੇ। ਥੋੜ੍ਹਾ ਜਿਹਾ ਉਹ ਸਿੱਖੀ ਨਾਲ ਵੱਧ ਸੰਬੰਧ ਰੱਖਦੇ ਆ, ਹੁੰਦਾ ਹੀ ਆ ਜਿਹੜਾ ਕਿਸੇ ਬੰਦਾ ਲਾਈਨ 'ਚ ਆ, ਉਹਨੂੰ ਉਹੀ ਚੀਜ਼ ਦਾ ਵੱਧ ਪਿਆਰ ਹੁੰਦਾ। ਉਹ ਕਹਿੰਦੇ ਬਾਬਾ ਕੋਈ ਇਤਿਹਾ ਵੀ ਜ਼ਰੂਰ ਤੁਸੀਂ ਸਿੱਖੀ ਇਤਿਹਾਸ ਤਾਂ ਪਾ ਦਿਆ ਕਰੋ, ਵੀ ਤੁਸੀਂ ਤਾਂ ਦੂਜੀਆਂ ਹੀ ਪਾਈ ਜਾਂਦੇ ਹੋ। ਮੈਂ ਕਿਹਾ ਕੋਈ ਨਾ ਭਾਈ ਪਾ ਦਿਆਂਗੇ। ਅਤੇ ਆਪਾਂ ਇੱਕ ਇਹਦੇ ਵਿੱਚ ਸਿੱਖੀ ਇਤਿਹਾਸ ਪਾਉਣੇ ਆ ਕੁਰਬਾਨੀ ਵਾਲਿਆਂ ਦਾ। ਕਿਉਂ ਗੁਰਬਾਣੀ ਵੀ ਕਹਿੰਦੀ ਆ, ਦਾਤਾ ਭਗਤ ਸੂਰਮਾ ਤਿੰਨੇ ਜੱਗ ਜਿਉਂਦੇ ਨੇ। ਦੁਨੀਆ ਦੇ ਵਿੱਚ ਗਿਣਤੀ ਉਹਨਾਂ ਦੀ ਹੈ, ਚਾਹੇ ਆਬਾਦੀ ਕਰੋੜਾਂ ਦੀ ਹੈ, ਇਹਨਾਂ ਨੂੰ ਕੋਈ ਯਾਦ ਨਹੀਂ ਕਰਦਾ। ਇਹੀ ਜਿਉਂਦੇ ਆ ਜੱਗ ਦੇ ਵਿੱਚ ਜਿਹੜੇ ਸੂਰਮੇ ਅਤੇ ਦਾਤੇ ਭਗਤ ਹੋਏ ਆ, ਉਹਨਾਂ ਦਾ ਨਾਂ ਚੱਲ ਰਿਹਾ। ਨਹੀਂ ਕੌਣ ਜਾਣਦਾ ਉਹਨਾਂ ਦੇ ਮੌਕੇ ਦੇ ਰਾਜਿਆਂ ਨੂੰ, ਬਾਬੇ ਫਰੀਦ ਵਰਗਿਆਂ ਨੂੰ ਦੁਨੀਆ ਜਾਣਦੀ ਹੈ, ਉਦੋਂ ਦੇ ਰਾਜੇ ਦਾ ਤਾਂ ਕੋਈ ਨਾਂ ਨਹੀਂ ਜਾਣਦਾ। ਵੀ ਇਸ ਕਰਕੇ ਜਿਹੜੇ ਸੂਰਮੇ ਭਗਤ ਹੋਏ ਆ, ਯੋਧੇ ਹੋਏ ਆ, ਉਹਨਾਂ ਨੂੰ ਦੁਨੀਆ ਯਾਦ ਕਰਦੀ ਹੈ, ਉਹਨਾਂ ਦੇ ਦਿਨ ਮਨਾਏ ਜਾਂਦੇ ਨੇ। ਅਤੇ ਉਦੋਂ ਮੁਗਲਾਂ ਦੀ ਸਰਕਾਰ ਤੀ, ਬਹੁਤ ਮੁਗਲਾਂ ਦਾ ਜ਼ੋਰ ਤੀ, ਆਪਣੀ ਸਿੱਖ ਕੌਮ ਦੇ ਉੱਤੇ, ਹਿੰਦੂ ਕੌਮ 'ਤੇ ਬਹੁਤ ਜ਼ੁਲਮ ਕਰਦੀ ਤੀ। ਕਿਉਂ ਉਹਨਾਂ ਦਾ ਸੈਂਟਰਾਂ 'ਚ ਵੀ ਇਹਨਾਂ ਦੀ ਸਰਕਾਰ ਤੀ, ਜਿਹੜੇ ਸੂਬੇ ਸੂਬੇ ਤੀ ਉਹਨਾਂ 'ਚ ਵੀ ਇਹਨਾਂ ਦੀ ਸਰਕਾਰ ਤੀ। ਜਦੋਂ ਸਿੱਖਾਂ 'ਤੇ ਬਾਹਲਾ ਜ਼ੁਲਮ ਹੋਣ ਲੱਗ ਗਿਆ, ਇੱਕ ਜਲੰਧਰ ਪਿੰਡ ਦਾ ਅਫਸਰ ਹੋਇਆ ਫੌਜ ਦਾ, ਅਤੇ ਉਹਨੇ ਕਿਹਾ ਵੀ ਆਪਾਂ ਕਰਤਾਰਪੁਰ 'ਤੇ ਹਮਲਾ ਬੋਲੀਏ, ਜਿਹੜਾ ਕਰਤਾਰਪੁਰ ਹੈ ਬਿਆਸ ਤੋਂ ਪਾਰ। ਅਤੇ ਉੱਥੇ ਛੇਵੇਂ ਪਾਤਸ਼ਾਹ ਨੇ ਯੁੱਧ ਵੀ ਕਰਿਆ ਤੀ। ਛੇਵੇਂ ਪਾਤਸ਼ਾਹ ਦਾ ਉੱਥੇ ਗੁਰਦੁਆਰਾ ਦਮ ਥੰਮ ਸਾਹਿਬ, ਉਹ ਫੌਜਾਂ ਲੈ ਕੇ ਉਹਨੇ ਉਹ ਪਿੰਡ ਘੇਰ ਲਿਆ। ਪਿੰਡ ਘੇਰਿਆ, ਉੱਥੇ ਲੁੱਟ ਮਾਰ ਬਹੁਤ ਕਰੀ, ਜਿੰਨਾ ਪੈਸਾ ਟਕਾ ਚੰਗੀ ਚੀਜ਼ ਸੀ ਸਭ ਚੱਕ ਕੇ ਲੈ ਗਿਆ। ਹਿੰਦੂਆਂ ਦੀਆਂ ਕੁੜੀਆਂ ਨੂੰ ਫੜ ਕੇ ਲੈ ਗਿਆ। ਅਤੇ ਫਿਰ ਵੀ ਉਹ ਜ਼ੁਲਮ ਤੋਂ ਹਟਿਆ ਨਹੀਂ। ਫਿਰ ਉਹਨੇ ਗੁਰਦੁਆਰਾ ਸਾਹਿਬ ਨੂੰ ਅੱਗ ਲਾ ਤੀ, ਥੰਮ ਸਾਹਿਬ ਨੂੰ ਅੱਗ ਲਾਈ, ਅਤੇ ਜਿਹੜੀ ਬੀੜ ਤੀ ਗੁਰੂ ਗ੍ਰੰਥ ਸਾਹਿਬ ਦੀ, ਉਹਦੇ 'ਤੇ ਉਹਨੇ ਗਊਆਂ ਹਲਾਲ ਕਰਕੇ ਉਹਦੇ 'ਤੇ ਖੂਨ ਦੇ ਛਿੱਟੇ ਮਾਰ ਕੇ ਉਹਦੀ ਪਵਿੱਤਰਤਾ ਭੰਗ ਕਰੀ। ਜਿਹੜੇ ਉੱਥੋਂ ਦੇ ਲੋਕ ਸੀਗੇ ਕਰਤਾਰਪੁਰ ਦੇ, ਉਹ ਜ਼ੁਲਮ ਦੇਖ ਕੇ ਬਹੁਤ ਘਬਰਾ ਗਏ ਅਤੇ ਧੀਆਂ ਭੈਣਾਂ ਲੈ ਗਿਆ ਹਿੰਦੂਆਂ ਦੀਆਂ। ਉਹਨਾਂ ਟਾਈਮਾਂ ਦੇ ਵਿੱਚ ਇਹ ਲੋਕਾਂ ਦੀਆਂ ਧੀਆਂ ਭੈਣਾਂ ਚੱਕਦੇ ਸੀ ਲੋਕ, ਨੂੰਹਾਂ ਧੀਆਂ ਨੂੰ ਦਿਨੇ ਭੜੋਲਿਆਂ 'ਚ ਲੁਕੋ ਕੇ ਰੱਖਦੇ, ਅਤੇ ਐਸਾ ਸਮਾਂ ਆਇਆ ਵਾ ਤੀ। ਸਿੱਖਾਂ ਨੂੰ ਸੀ I D ਹੋ ਗਈ, ਕਹਿੰਦੇ ਜੀ ਐਂ ਕਰਕੇ ਵੀ ਜਿਹੜਾ ਕੁਤਬਦੀਨ ਹੈ, ਉਹਨੇ ਗੁਰੂ ਘਰ ਸਾੜਤਾ, ਨਾਲੇ ਸਾਰਾ ਪਿੰਡ ਲੁੱਟ ਲਿਆ, ਲੋਕਾਂ ਦੀਆਂ ਧੀਆਂ ਭੈਣਾਂ ਲੈ ਗਿਆ। ਉਹ ਝੱਲ ਦੇ ਵਿੱਚ ਰਹਿੰਦੇ ਤੀ। ਉਦੋਂ ਸਿੱਖ ਰਹਿੰਦੇ ਹੀ ਜੰਗਲਾਂ 'ਚ ਤੀ, ਚਾਹੇ ਪਹਾੜਾਂ 'ਚ, ਚਾਹੇ ਬੀਕਾਨੇਰ ਦੇ ਟਿੱਬਿਆਂ 'ਚ, ਕਿਉਂ ਪਿੰਡਾਂ 'ਚ ਤਾਂ ਇਹ ਰਹਿਣ ਨਹੀਂ ਦਿੰਦੇ ਸੀ, ਮਾਰਦੇ ਤੀ, ਇਹਨਾਂ ਦਾ ਰਾਜ ਸੀਗਾ। ਭਾਈ ਜਦੋਂ ਸਿੱਖਾਂ ਨੂੰ ਇਹ ਗੱਲ ਸੁਣੀ, ਜਿਹੜੇ ਸਿੱਖ ਸੀ ਖੂਨ ਉਬਾਲੇ ਮਾਰਨ ਲੱਗ ਗਿਆ, ਕਹਿੰਦੇ ਜੀ ਚਲੋ। ਕਹਿੰਦਾ ਨਹੀਂ। ਜਿਹੜਾ ਜਥੇਦਾਰ ਸੀ ਭਾਈ ਬਾਘ ਸਿੰਘ, ਉਹ ਕਹਿੰਦਾ ਨਹੀਂ, ਜੋਸ਼ ਨਾ ਹੋਸ਼ ਦੀ ਲੋੜ ਹੈ, ਫੌਜ ਬਾਹਲੀ ਹੈ, ਆਪਣਾ ਉੱਥੇ ਜਾ ਕੇ ਆਪਾਂ ਕੋਈ ਟਾਈਮ ਦੇਖਾਂਗੇ। ਕਹਿੰਦੇ ਜੀ ਚੰਗਾ। ਪਰ ਸਿੱਖਾਂ ਨੇ ਅਰਦਾਸ ਕਰੀ, ਕਹਿੰਦੇ ਮਹਾਰਾਜ ਐਡਾ ਜ਼ੁਲਮ ਆ, ਤੂੰ ਇਹੋ ਜਿਹਿਆਂ ਨੂੰ ਦੋਸ਼ ਕਿਉਂ ਨਹੀਂ ਦਿੰ ਦੋਸ਼ੀਆਂ ਨੂੰ ਡੰਡ ਕਿਉਂ ਨਹੀਂ ਦਿੰਦਾ? ਧੀਆਂ ਭੈਣਾਂ ਦਾ ਕੀ ਬੁਰਾ ਕਰਿਆ ਅਤੇ ਗੁਰੂ ਘਰਾਂ ਨੂੰ ਸਾੜੀ ਜਾਂਦਾ ਇਹ। ਕੁਦਰਤ ਮਾਲਕ ਦੀ, ਵੀਹ ਕੁ ਦਿਨਾਂ ਬਾਅਦ ਕਿਉਂ ਨਾ ਕੁਤਬਦੀਨ ਉਹ ਜੰਗਲ 'ਚ ਸ਼ਿਕਾਰ ਖੇਡਣ ਆ ਗਿਆ। ਤੇ ਉਹ ਸ਼ਿਕਾਰ ਖੇਡਣ ਆਇਆ, ਕਿਸੇ ਨੇ ਸੀ I D ਕਰਤੀ, ਕਹਿੰਦੇ ਕੁਤਬਦੀਨ ਅੱਜ ਆਹ ਸ਼ਿਕਾਰ 'ਚ ਸ਼ਿਕਾਰ ਆਇਆ ਜੰਗਲ 'ਚ। ਜਥੇਦਾਰ ਕਹਿੰਦਾ ਅੱਜ ਟਾਈਮ ਆ, ਅੱਜ ਭਾਲ ਕਰੋ, ਜੰਗਲ 'ਚ ਘੇਰਾ ਪਾਇਓ ਜਿੱਥੇ ਹੋਇਆ। ਨਾਲ ਕੁਛ ਫੌਜ ਸੀ, ਸ਼ਿਕਾਰ ਖੇਡਦਾ ਫਿਰਦਾ, ਸਿੱਖਾਂ ਨੇ ਚਾਰ ਚੁਫੇਰੇ ਘੇਰਾ ਪਾ ਲਿਆ। ਛੱਡੇ ਜਦੋਂ ਜੈਕਾਰੇ, ਉਹਨੇ ਕੰਨ ਖੜ੍ਹੇ ਕਰ ਲਏ ਵੀ ਜੰਗਲ 'ਚ ਸਿੱਖ ਬੈਠੇ ਨੇ। ਯੁੱਧ ਹੋਣ ਲੱਗ ਗਿਆ, ਪਰ ਸਿੱਖਾਂ ਨੇ ਬਹੁਤ ਵੱਢੇ, ਕੁਛ ਭੱਜ ਗਏ। ਜਥੇਦਾਰ ਕਹਿੰਦਾ ਮਾਰਨਾ ਨਹੀਂ, ਜਿਉਂਦੇ ਨੂੰ ਫੜਨਾ। ਕੁਤਬਦੀਨ ਨੂੰ ਜਿਉਂਦੇ ਨੂੰ ਫੜ ਲਿਆ। ਫੜ ਕੇ ਮੁਸ਼ਕਾਂ ਦੇ ਕੇ ਲਿਆਏ ਜਥੇਦਾਰ ਕੋਲੇ, ਕਹਿੰਦੇ ਦੱਸੋ। ਕਹਿੰਦਾ ਪਹਿਲਾਂ ਇਹਦੇ 'ਤੇ ਛਿੱਤਰਾਂ ਦੀ ਮਾਰ ਕਰੋ। ਛਿੱਤਰਾਂ ਨਾਲ ਕੁੱਟਿਆ ਸਿਰ ਉਹਦਾ। ਕਹਿਣ ਲੱਗੇ ਜੀ ਹੁਣ? ਕਹਿੰਦਾ ਸੋਟਿਆਂ ਦੀ ਮਾਰ ਕਰੋ। ਨਿਹੰਗ ਸੋਟੀ ਨੂੰ ਸੋਟਾ ਕਹਿੰਦੇ ਆ, ਸੋਟਿਆਂ ਦੀ ਮਾਰ ਕਰੋ। ਉਹਨਾਂ ਨੇ ਮਾਰ ਮਾਰ ਹੱਡੀਆਂ ਪਸਲੀਆਂ ਤੋੜਤੀਆਂ। ਕਹਿੰਦਾ ਮਾਰਿਓ ਨਾ ਜਮਾਂ। ਕਹਿੰਦੇ ਨਹੀਂ ਜੀ, ਮਰਿਆ ਨਹੀਂ। ਕਹਿੰਦਾ ਚਿਖਾ 'ਚ ਇੱਥੇ ਲੱਕੜਾਂ ਇਕੱਠੀਆਂ ਕਰੋ ਹੁਣ, ਇਹਨੇ ਗੁਰੂ ਘਰ ਸਾੜਿਆ, ਇਹਨੂੰ ਜਿਉਂਦੇ ਨੂੰ ਫੂਕਾਂਗੇ। ਸਿੰਘਾਂ ਨੇ ਲੱਕੜਾਂ ਇਕੱਠੀਆਂ ਕਰਕੇ ਵਿੱਚ ਧਰਤਾ, ਜਿਉਂਦੇ ਦਾ ਫੂਕਤਾ। ਕਹਿਣ ਲੱਗਿਆ ਹੁਣ ਚਲੋ ਇਹਦੇ ਪਿੰਡ 'ਤੇ ਆਪਾਂ ਹੱਲਾ ਬੋਲਾਂਗੇ। ਬਿਆਸ ਨਦੀ ਵੀ ਤੀ, ਸਿੱਟ ਤੇ ਘੋੜੇ, ਜਾ ਕੇ ਜਲੰਧਰ ਉਹਦਾ ਪਿੰਡ ਤੀ, ਪਿੰਡ ਘੇਰ ਲਿਆ। ਪਿੰਡ ਘੇਰਿਆ ਸਿੱਖਾਂ ਨੇ, ਫਿਰ ਬਹੁਤ ਵੱਢ ਕੱਟ ਕਰੀ, ਬਹੁਤ ਲੁੱਟੇ ਲੋਕ। ਜਿਹੜਾ ਸਮਾਨ ਲੁੱਟ ਕੇ ਲਏ ਤੀ ਉਹ ਲਿਆ ਸਿੱਖ। ਜਥੇਦਾਰ ਕਹਿੰਦਾ ਕਿਸੇ ਧੀ ਭੈਣ ਨੂੰ, ਕਿਸੇ ਬੁੜੀ ਨੂੰ, ਕਿਸੇ ਬੱਚੇ ਨੂੰ, ਕਿਸੇ ਬੁੜੇ ਨੂੰ ਕਿਸੇ ਨੇ ਕੁਛ ਨਹੀਂ ਕਹਿਣਾ। ਇਹ ਸਿੱਖਾਂ ਦਾ ਅਸੂਲ ਤੀ, ਜਨਾਨੀ 'ਤੇ ਚਾਹੇ ਬੁੜੀ ਹੈ ਚਾਹੇ ਮੁਟਿਆਰ ਆ, ਵਾਰ ਨਹੀਂ ਸੀ ਕਰਦੇ, ਨਾ ਨਿਆਣੇ ਬੱਚੇ 'ਤੇ, ਨਾ ਬੁੜੇ ਆਦਮੀ 'ਤੇ। ਕਿ ਜਿਹੜੀ ਇਹ ਕੌਮ ਸੀ ਇਹ ਬਖਸ਼ਦੀ ਨਹੀਂ, ਤਾਂ ਬੱਚਿਆਂ ਨੂੰ ਵੀ ਮਾਰ ਦਿੰਦੇ ਤੀਗੇ।
ਅਤੇ ਫਿਰ ਉਹਨਾਂ ਨੂੰ ਕਿਹਾ, ਕਹਿੰਦੇ ਹਿੰਦੂਆਂ ਦੀਆਂ ਕੁੜੀਆਂ ਦੱਸੋ ਕਿੱਥੇ ਨੇ। ਸਾਰੇ ਘਰਾਂ 'ਚੋਂ ਹਿੰਦੂਆਂ ਦੀਆਂ ਕੁੜੀਆਂ ਲਿਆ ਕੇ ਕਰਤਾਰਪੁਰ ਉਹਨਾਂ ਦੇ ਘਰੋਂ ਘਰੀ ਛੱਡੀਆਂ। ਉਹਨਾਂ ਨੂੰ ਕਹਿਣ ਲੱਗਿਆ ਜਥੇਦਾਰ, ਕਹਿੰਦਾ ਐਵੇਂ ਸਿਰ ਨੀਵਾਂ ਨਾ ਕਰਕੇ ਖੜ੍ਹ ਜਿਆ ਕਰੋ, ਜਦੋਂ ਦੁਸ਼ਮਣ ਤੁਹਾਡੇ ਘਰੇ ਆਉਂਦਾ ਨੇਜੇ ਤਲਵਾਰਾਂ ਰੱਖੋ, ਮੁਕਾਬਲਾ ਕਰੋ, ਤੁਹਾਡੇ ਘਰੇ ਨਹੀਂ ਛੇਤੀ ਵੜੂਗਾ ਕੋਈ। ਅਤੇ ਭਾਈ ਜਦੋਂ ਐਡਾ ਪਰਉਪਕਾਰ ਦੇਖਿਆ, ਉਹ ਉੱਥੋਂ ਦੇ ਲੋਕਾਂ 'ਚ, ਹਿੰਦੂਆਂ 'ਚ ਹੌਸਲਾ ਆ ਗਿਆ। ਕੁਛ ਤਾਂ ਨੌਜਵਾਨ ਸਿੱਖ ਸਿੱਖਾਂ ਨਾਲ ਹੀ ਰਲ ਗਏ, ਕਹਿੰਦੇ ਜੀ ਅਸੀਂ ਤਾਂ ਤੁਹਾਡੇ ਨਾਲ ਹੀ ਰਲਾਂਗੇ। ਅਤੇ ਪਿੰਡ ਨੂੰ ਸੋਧਾ ਲਾ ਕੇ ਸਾਰੇ ਨੂੰ, ਉੱਥੇ ਵਾਲਿਆਂ ਨੂੰ, ਜਿੰਨਾ ਉਹਨਾਂ ਦਾ ਲੀੜਾ ਕੱਪੜਾ ਸਿਉਣਾ ਗਿਆ ਸੀ, ਕਹਿੰਦੇ ਭਾਈ ਆਪੋ ਆਪ ਦਾ ਲੈ ਜਾਓ ਚੱਕ ਕੇ ਜਿਹਦਾ ਜਿਹਦਾ ਹੈਗਾ। ਉਹ ਹੈਰਾਨ ਰਹਿ ਗਏ ਵੀ ਧੰਨ ਹੈ ਸਿੱਖ, ਜਿਹੜੀਆਂ ਚੀਜ਼ਾਂ ਆਪਣੇ ਨੂੰ ਲੁੱਟੀਆਂ ਆਪਾਂ ਨੂੰ ਵਾਪਸ ਕਰੀ ਜਾਂਦੇ ਨੇ, ਅਤੇ ਨਾਲੇ ਆਪਣਾ ਇਹਨਾਂ ਨੇ ਉਹਨਾਂ ਤੋਂ ਬਦਲਾ ਲੈ ਲਿਆ ਇਹ ਚੀਜ਼ ਦਾ। ਅਤੇ ਸਿੱਖ ਕਹਿੰਦੇ ਕਾਇਮ ਰਿਹਾ ਕਰੋ, ਤਕੜੇ ਰਿਹਾ ਕਰੋ, ਐਵੇਂ ਨਾ ਸਿਰ ਨੀਵਾਂ ਕਰਕੇ ਖੜ੍ਹ ਜਿਆ ਕਰੋ, ਨੇਜੇ ਤਲਵਾਰ ਤੁਸੀਂ ਕੀ ਚਲਾ ਨਹੀਂ ਸਕਦੇ, ਚਲਾਇਆ ਕਰੋ, ਸ਼ਸਤਰ ਅੰਦਰ ਨਾ ਵੜਨ ਦਿਓ, ਵੱਢ ਦਿਓ ਇਹਨਾਂ ਨੂੰ ਜਦੋਂ ਅੰਦਰ ਆਉਂਦੇ ਆ। ਭਾਈ ਦਲੇਰੀ ਦੇ ਕੇ ਦਰਿਆਓਂ ਫੇਰ ਦਰਿਆਓਂ ਪਾਰ ਹੋ ਗਏ। ਜਦੋਂ ਪਾਰ ਹੋ ਗਏ ਅਤੇ ਜਥੇਦਾਰਾਂ ਨੂੰ ਪਤਾ ਲੱਗ ਗਿਆ, ਉੱਧਰ ਲਾਹੌਰ 'ਚ ਜਾ ਖਬਰਾਂ ਹੋਈਆਂ ਵੀ ਸਿੱਖਾਂ ਨੇ ਤਾਂ ਜਿਹੜਾ ਕੁਤਬਦੀਨ ਅਫਸਰ ਸੀ ਫੌਜ ਦਾ ਉਹ ਮਾਰਤਾ, ਅਤੇ ਨਾਲੇ ਲੁੱਟ ਮਾਰ ਵੀ ਬਹੁਤ ਕਰੀ ਆ ਉੱਥੋਂ, ਅਤੇ ਫੌਜਾਂ ਨੂੰ ਹੋਰ ਕੱਸ ਦੇ ਤਾ ਲਾਹੌਰ ਦੇ ਵੀ ਤੁਸੀਂ ਭਾਲੋ, ਤੁਸੀਂ ਤਾਂ ਕਹਿੰਦੇ ਹੋ ਸਿੱਖ ਹੈ ਨਹੀਂ, ਵੀ ਸਿੱਖ ਤਾਂ ਹੈਗੇ ਆ। ਕੋ ਵੱਡੇ ਜੰਗਲ ਸੀ, ਡਰਦਾ ਕੋਈ ਇਕੱਲਾ ਵੜਦਾ ਨਹੀਂ ਸੀ ਸਿੱਖ, ਕਿਹੜਾ ਬਖਸ਼ਦੇ ਤੀ, ਸੋਧਾ ਲਾ ਆਉਂਦੇ ਜਦੋਂ ਵੱਤ ਆ ਜਾਂਦਾ ਸੀ ਕੋਈ। ਜੇ ਫੌਜ ਅਗਸਤ ਵੜਦੀ ਜੰਗਲਾਂ 'ਚ, ਵੀਹ ਵੀਹ ਚਾਲੀ ਚਾਲੀ ਦੇ ਟੋਲੇ ਜਿਹੇ ਲੰਘ ਜਾਂਦੇ, ਸਾਰਾ ਜੰਗਲ ਨਾ ਫਰੋਲਦੇ, ਅਫਸਰ ਨੂੰ ਕਹਿੰਦੇ ਹਾਂ ਜੰਗਲ ਫਰੋਲਿਆ ਏ। ਕੋ ਡਰਦੇ ਹੁੰਦੇ ਵੀ ਇਹਨਾਂ ਦਾ ਕੀ ਪਤਾ ਕਿੱਥੇ ਬੈਠੇ ਹੋਏ, ਕਿੱਥੋਂ ਬੈਠੀ ਪੈ ਜਾਣ ਉੱਡ ਕੇ। ਭਾਈ ਸਿੱਖਾਂ ਨੇ ਬਹੁਤ ਵੱਡੀਆਂ, ਜਿਹੜੀ ਸਿੱਖ ਕੌਮ ਹੈ ਇਹਦੀਆਂ ਬਹੁਤ ਵੱਡੀਆਂ ਕੁਰਬਾਨਾਂ ਕੁਰਬਾਨੀਆਂ ਕੀਤੀਆਂ ਇਹਨਾਂ ਨੇ, ਕੋਈ ਜਾਤ ਪਾਤ ਦਾ ਨਹੀਂ ਰੱਖਿਆ। ਬਹੁਤ ਗਰੀਬ ਮੁਸਲਮਾਨਾਂ ਦੀਆਂ ਮਦਦਾਂ ਕਰੀਆਂ ਨੇ। ਪਰ ਇਹ ਕੁਦਰਤ ਹੀ ਇਹ ਜਿਹੜੀ ਸਿੱਖੀ ਆ ਘਟਦੀ ਵੱਧਦੀ ਤਾਂ ਆਉਂਦੀ ਹੈ, ਕਿਉਂ ਵਿੱਚ ਗੱਦਾਰ ਪੈਦਾ ਹੋ ਜਾਂਦੇ ਹੁੰਦੇ ਨੇ ਦੁਨੀਆ ਦੇ ਵਿੱਚ, ਪਰ ਜਿਹੜੀ ਸਿੱਖੀ ਹੈ ਇਹ ਖਤਮ ਨਹੀਂ ਹੋਣ ਵਾਲੀ। ਇਹਨੂੰ ਖਤਮ ਕਰਨ ਵਾਲੇ ਬੜੇ ਆ ਗਏ ਅਤੇ ਉਹ ਖਤਮ ਹੋ ਗਏ, ਪਰ ਸਿੱਖੀ ਖਤਮ ਨਹੀਂ ਹੋਈ। ਹਾਂਜੀ, ਅਸੀਂ ਲਓ ਭਾਈ ਬੀਬੀਓ, ਤੁਹਾਡਾ ਆਪਾਂ ਜਿਹੜਾ ਫੋਨ ਕਰੇ ਸੀ।